ਸਵਾਗਤ ਹੈ ਆਪਣੇ YouTube channel ਉੱਤੇ ਹੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੰਜ ਝੋਟੀਆਂ ਦਿਖਾਉਣੀਆਂ ਨੇਗੀਆਂ। ਇਹ ਜਿਹੜੀਆਂ ਪਹਿਲੇ ਤਿੰਨ ਨੰਬਰ ਤੇ ਝੋਟੀਆਂ ਦਿਖਾਵਾਂਗੇ, ਇਹਨਾਂ ਤਿੰਨਾਂ ਦਾ ਰੇਟ ਹੈਗਾ ਜੀ ਬੱਤੀ ਹਜ਼ਾਰ ਰੁਪਿਆ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋਗੇ, ਝੋਟੀ ਚੰਗੀ ਆ, ਚੰਗਾ ਕੱਦ ਕਾਠ ਕਰਨ ਵਾਲੀ ਹੈ। ਉਮਰ ਹਜੇ ਦੋ ਸਾਲ ਹੈ ਜੀ। ਬਾਕੀ ਸਿੰਗਾਂ ਸੁੰਗਾਂ ਦੀ ਦੇਖ ਸਕਦੇ ਹੋ ਤੁਸੀਂ, ਪੂਰੇ ਗੋਲ ਕਰ ਰਹੀ ਹੈ ਸਿੰਗ। ਆਉਣ ਵਾਲੇ ਟਾਈਮ 'ਚ ਚੰਗਾ ਕੱਦ ਕਾਠ ਕਰੂਗੀ। ਜੇ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਉਂਦੀ ਹੈ ਤਾਂ ਮੁੱਲ ਇਹਦਾ ਹੈਗਾ ਜੀ ਬੱਤੀ ਹਜ਼ਾਰ ਰੁਪਈਆ। ਬਾਕੀ ਥਣ ਥੁਣ ਚੈੱਕ ਕਰ ਸਕਦੇ ਹੋਗੇ ਤੁਸੀਂ। ਜੇ ਕਿਸੇ ਵੀਰ ਭਰਾ ਨੇ ਕੋਈ ਹੋਰ ਖਰੀਦਣੀ ਹੈ, ਹੋਰ ਹੈਗੀਆਂ ਨੇ ਵਿੱਚ ਜੀ, ਚਾਰ ਹੋਰ ਨੇਗੀਆਂ, ਇੱਕ ਨੀਲੀ ਰਾਵੀ ਦੀ ਹੈ ਅਤੇ ਦੂਜੇ ਨੰਬਰ 'ਤੇ ਇਹ ਝੋਟੀ ਹੈ ਜੀ। ਇਹਦਾ ਵੀ ਕੱਦ ਕਾਠ ਚੰਗਾ ਗਾ ਅਤੇ ਸਿੰਗ ਸੁੰਗ ਪੂਰੇ ਗੋਲ ਹੈ। ਬਾਕੀ ਇਹ ਵੀ ਜੈਡ ਬਲੈਕ ਆ, ਕੱਦ ਕਾਠ ਚੰਗਾ ਗਾ, ਕੱਦ ਕਾਠ ਹਜੇ ਹੋਰ ਵੀ ਕਰਨਾ ਇਹਨਾਂ ਨੇ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਅਤੇ ਜਾਨਵਰ ਆਪਦੀ ਤਸੱਲੀ ਬਖਸ਼ ਖਰੀਦਿਆ ਕਰੋ ਜੀ। ਸਾਡਾ ਕੰਮ ਹੁੰਦਾ ਸਿਰਫ ਵੀਡੀਓ ਪਾਉਣਾ। ਬਾਕੀ ਜੇ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰਕੇ ਡਿਟੇਲ ਲੈ ਕੇ, ਇਹਦੀ ਡਿਟੇਲ ਤਾਂ ਬਸ ਇਹਦੀ ਉਮਰ ਦੋ ਸਾਲ ਹੈ ਜੀ ਅਤੇ ਬੱਤੀ ਹਜ਼ਾਰ ਰੁਪਈਏ ਦਾ ਮੁੱਲ ਕਰਦੇ ਨੇ ਮਾਲਕ ਵੀਰ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹ ਖਰੀਦ ਸਕਦਾ। ਅਤੇ ਤੀਜੇ ਨੰਬਰ 'ਤੇ ਜਿਹੜੀ, ਇਹਦਾ ਮੁੱਲ ਵੀ ਬੱਤੀ ਹਜ਼ਾਰ ਰੁਪਈਏ ਹੀ ਕਰਦੇ ਆ। ਬਾਕੀ ਥਣ ਥੁਣ ਚੈੱਕ ਕਰ ਸਕਦੇ ਹੋ ਤੁਸੀਂ, ਇਹਦਾ ਮੁੱਲ ਵੀ ਬੱਤੀ ਹਜ਼ਾਰ ਰੁਪਈਏ ਕਰਦੇ ਆ ਮਾਲਕ ਵੀਰ। ਸਿੰਗਾਂ ਸੁੰਗਾਂ ਦੀ ਇਹ ਵੀ ਪੂਰੀ ਸੋਹਣੀ ਆ, ਗੋਲ ਸਿੰਗਾ, ਪੂਰਾ ਗੋਲ ਸਿੰਗ ਕੱਢਦੀ ਆ ਰਹੀ ਹੈ। ਕੱਦ ਕਾਠ ਵੀ ਚੰਗਾ ਗਾ, ਹਜੇ ਹੋਰ ਕੱਦ ਕਾਠ ਕਰਨਗੀਆਂ। ਬਾਕੀ ਉਮਰ ਹਜੇ ਹੈਗੀ ਇਹਨਾਂ ਦੀ ਦੋ ਦੋ ਸਾਲ ਉਮਰ ਆ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਪਿੱਠ ਪੁੜਾ ਬੜਾ ਮਜ਼ਬੂਤ ਹੈ ਝੋਟੀ ਦਾ। ਜੇ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਉਂਦੀ ਆ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਇਹਦਾ ਮੁੱਲ ਵੀ ਬੱਤੀ ਹਜ਼ਾਰ ਰੁਪਈਆ ਹੈਗਾ ਜੀ। ਬਾਕੀ ਦੇਖ ਸਕਦੇ ਹੋ ਤੁਸੀਂ, ਹਜੇ ਦੋ ਝੋਟੀਆਂ ਹੋਰ ਖੜੀਆਂ ਨੇ, ਉਹਨਾਂ ਬਾਰੇ ਵੀ ਕਰ ਦਿਆਂਗੇ ਗੱਲਬਾਤ। ਤੁਸੀਂ ਇਹਦੇ ਵੀ ਥਣ ਥੁਣ ਚੈੱਕ ਕਰ ਸਕਦੇ ਹੋਗੇ। ਬਾਕੀ ਸਾਊ ਸੀਲ ਪੂਰੀ ਹੈ, ਇਹ ਠੰਡਾ ਸੁਭਾਅ। ਤੇ ਚੌਥੇ ਨੰਬਰ ਤੇ ਹੈਗੀ ਹੈ ਜੀ ਇਹ ਝੋਟੀ। ਇਹ ਵੀ ਸਿੰਗਾਂ ਸੁੰਗਾਂ ਦੀ ਪੂਰੀ ਗੋਲ ਹੈ। ਬਾਕੀ ਬਾਡੀ ਬਣਤਰ ਵੀ ਇਹਦਾ ਪੂਰਾ ਮਜ਼ਬੂਤ ਹੈਗਾ। ਇਹਦਾ ਮਾਲਕ ਵੀਰ ਮੁੱਲ ਕਰਦੇ ਆ ਜੀ ਪੈਂਤੀ ਹਜ਼ਾਰ ਰੁਪਈਆ। ਬਾਕੀ ਪੂਰੇ ਭਰਮੇ ਸਰੀਰ ਦੀ ਆ, ਕੁੰਡੇ ਸਿੰਗ ਨੇ। ਤੇ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਤੇ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ ਤੇ ਆਪਣਾ ਨੰਬਰ ਚੱਲਦਾ, ਆਪਾਂ ਨੂੰ ਫੋਟੋ ਵੀਡੀਓ ਭੇਜ ਕੇ ਆਪਣਾ ਜਾਨਵਰ ਸੇਲ ਕਰਾ ਸਕਦਾ ਜੀ। YouTube ਤੇ ਉੱਤੇ ਫ੍ਰੀ ਦੇ ਵਿੱਚ ਐਡ ਲਗਾ ਦਿੱਤੀ ਜਾਵੇਗੀ। ਬਾਕੀ ਥਣ ਤੁਨ ਚੈੱਕ ਕਰ ਸਕਦੇ ਹੋ, ਕੱਦ ਕਾਠ ਚੈੱਕ ਕਰ ਸਕਦੇ ਹੋ ਤੁਸੀਂ। ਆਉਣ ਵਾਲੇ ਟਾਈਮ 'ਚ ਹਜੇ ਹੋਰ ਵੀ ਕੱਦ ਕਰਨ ਵਾਲੀਆਂ ਝੋਟੀਆਂ ਨੇ, ਚੰਗੀਆਂ ਨੇ। ਬਾਕੀ ਦੇਖ ਸਕਦੇ ਹੋ ਤੁਸੀਂ ਥਣ ਥੁਣ।
ਤੇ ਪੰਜਵੇਂ ਨੰਬਰ ਤੇ ਹੈਗੀ ਹੈ ਜੀ ਉਹ ਕੱਟੀ ਨੀਲੀ ਰਾਵੀ ਦੀ, ਬਿੱਲੀਆਂ ਅੱਖਾਂ ਦੀ ਹੈ। ਬਾਕੀ ਉਮਰ ਹੈਗੀ ਹੈ ਇਹਦੀ ਡੇਢ ਸਾਲ, ਡੇਢ ਸਾਲ ਹੀ। ਤੇਈ ਹਜ਼ਾਰ ਰੁਪਈਆ ਮਾਲਕ ਵੀ ਦਾ ਇਹਦਾ ਮੁੱਲ ਕਰਦੇ ਆ। ਬਾਕੀ ਸੋਹਣੀ ਹੈਗੀ ਕੱਟੀ, ਸੰਪਰਕ ਕਰ ਲਿਓ। ਧੰਨ।